ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਨੇ? ਤਾਂ ਸਵੇਰ ਸਵੇਰ ਉੱਠੇ ਆ ਤਾਂ ਉਹੀ ਜਿੱਦਾਂ ਸਵੇਰ ਸਵੇਰ ਹਰ ਰੋਜ਼ ਹੈ ਜਿਹੜੀ ਸਵੇਰ ਮਾੜੀ ਹੁੰਦੀ ਆ, ਤੇ ਇਹ ਸਵੇਰ ਵੀ ਮਾੜੀ ਆ। ਮਾੜੀ ਉੱਦਾਂ ਨਹੀਂ, ਪਰ ਜਦੋਂ ਆਪਾਂ ਇਦਾਂ ਦਾ ਮਾਹੌਲ ਦੇਖਦੇ ਆ ਕਿਚਨ 'ਚ, ਤਾਂ ਇਦਾਂ ਦੀਆਂ ਚੀਜ਼ਾਂ ਜਦੋਂ ਯਾਰ ਮੱਥੇ ਲੱਗਦੀਆਂ ਬੰਦੇ ਦੇ, ਤਾਂ ਸੁਬਾਹ ਮਾੜੀ ਹੋ ਜਾਂਦੀ ਆ, ਕਿਉਂਕਿ ਐਨਵਾਇਰਮੈਂਟ ਬਹੁਤ ਅਸਰ ਪਾਉਂਦਾ ਹੈ ਤੁਹਾਡੇ ਆਸੇ-ਪਾਸੇ ਦਾ ਕੀ ਐਨਵਾਇਰਮੈਂਟ ਹੈ। ਤਾਂ ਇਹੀ ਹੈ ਯਾਰ ਕਿ ਬੰਦੇ ਨੂੰ ਘਰ ਵਾਲੀ ਮਾੜੀ ਮਿਲ ਜੇ, ਪਰ ਰੂਮਮੇਟ ਜਾਂ ਜਿਹੜੇ ਰਹਿਣ ਵਾਲੇ ਹੁੰਦੇ ਆ ਨਾਲ ਵਾਲੇ, ਉਹ ਨਾ ਮਾੜੇ ਮਿਲਣ। ਤੇ ਇਹ ਚੀਜ਼ਾਂ ਬੰਦੇ ਦਾ ਬੈਕਗਰਾਉਂਡ ਵੀ ਦੱਸ ਦਿੰਦੀਆਂ ਕਿ ਜਿਹੜਾ ਤੁਹਾਡੇ ਨਾਲ ਬੰਦਾ ਰਹਿ ਰਿਹਾ ਉਹਦਾ ਬੈਕਗਰਾਉਂਡ ਕਿੱਦਾਂ ਦਾ। ਕਿਉਂਕਿ ਜਿਹੜੇ ਬੰਦੇ ਸਾਫ਼ ਸਫਾਈ ਚੋਂ ਆਏ ਹੁੰਦੇ ਨੇ ਜਾਂ ਚੰਗੇ ਘਰਾਂ ਚੋਂ ਆਏ ਹੁੰਦੇ ਨੇ, ਤਾਂ ਉਹਨਾਂ ਨੇ ਆਪਣੇ ਆਲਾ ਦੁਆਲਾ ਉਹਨਾਂ ਦਾ ਸਾਫ਼ ਸੁਥਰਾ ਹੁੰਦਾ, ਆਪ ਨਹਾਤੇ ਧੋਤੇ ਹੁੰਦੇ ਆ, ਵਧੀਆ ਹੁੰਦੇ ਨੇ। ਪਰ ਤੁਸੀਂ ਦੇਖ ਸਕਦੇ ਆ ਕਿ ਜਦੋਂ ਬੰਦਾ ਇਦਾਂ ਦਾ ਸਾਰਾ ਗੰਦ ਪਾ ਕੇ ਰੱਖੇ ਰੂਮ ਵਿੱਚ, ਆਸੇ-ਪਾਸੇ ਸਾਰੇ ਕੱਪੜੇ ਖਿਲਾਰੀ ਰੱਖੇ, ਕਿਚਨ 'ਚ ਸਾਰੇ ਭਾਂਡੇ ਉੱਦਾਂ ਹੀ ਸੁੱਟ ਜੇ, ਤਾਂ ਸਮਝ ਹੀ ਸਕਦੇ ਹੋ ਤੁਸੀਂ ਕਿ ਬੰਦਾ ਕਿੱਦਾਂ ਦੇ ਬੈਕਗਰਾਉਂਡ ਵਿੱਚੋਂ ਆਇਆ ਹੋਊਗਾ, ਕਿੱਦਾਂ ਦਾ ਉਹਦਾ ਰਹਿਣਾ ਸਹਿਣਾ ਹੋਊਗਾ ਪਿਛਲਾ। ਤੇ ਇਹਨਾਂ ਚੀਜ਼ਾਂ ਤੋਂ ਹੀ ਬੰਦਾ ਜੱਜ ਹੋ ਜਾਂਦਾ ਹੈ ਕਿ ਬੰਦਾ ਇੰਡੀਆ ਵਿੱਚ ਜਾਂ ਪੰਜਾਬ ਵਿੱਚ ਉਹਦੇ ਘਰ ਦੇ ਹਾਲਾਤ ਕਿੱਦਾਂ ਦੇ ਸੀ। ਮਤਲਬ ਇੱਦਾਂ ਨਹੀਂ ਕਿ ਚੱਲ ਬੰਦਾ ਗਰੀਬ ਹੋ ਸਕਦਾ ਯਾਰ, ਇਹ ਕੋਈ ਵੱਡੀ ਗੱਲ ਨਹੀਂ, ਪਰ ਜਿਹੜੀਆਂ ਨਾਰਮਲ ਗੱਲਾਂ ਨੇ, ਆਮ ਗੱਲਾਂ ਨੇ ਕਿ ਰਹਿਣਾ ਸਹਿਣਾ ਕਿੱਦਾਂ, ਉਹ ਤਾਂ ਇੱਕ ਕੋਈ ਵੀ ਯਾਰ ਬੰਦਾ, ਮਤਲਬ ਇਹ ਤਾਂ ਆਮ ਗੱਲਾਂ ਨੇ, ਉਹ ਤਾਂ ਸਭ ਨੂੰ ਹੀ ਪਤਾ ਹੁੰਦੀਆਂ ਨੇ। ਪਰ ਜਿਵੇਂ ਉਹ ਪੰਜਾਬੀ ਬੁੜੀਆਂ ਨਹੀਂ ਕਹਿੰਦੀਆਂ ਹੁੰਦੀਆਂ ਕਿ 12 ਵਜੇ ਤੱਕ ਪਹਿਲਾਂ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਪਏ ਰਹਿਣਾ ਤੇ ਬਾਅਦ ਚ ਉੱਠ ਕੇ ਸਾਰਾ ਕੁਝ ਜਿੱਥੇ ਪਿਆ ਉੱਥੇ ਹੀ ਸਾਰਾ ਕੁਝ ਛੱਡ ਕੇ ਚਲੇ ਜਾਣਾ। ਤਾਂ ਮੇਰੇ ਇੰਡੀਆ ਵਿੱਚ ਕੋਈ ਭੈਣ ਨਹੀਂ ਸੀਗੀ, ਤਾਂ ਅਸੀਂ ਤਿੰਨ ਭਰਾ ਹੀ ਹਾਂ, ਤਾਂ ਸਾਰੇ ਕੰਮ ਮੈਂ ਇੰਡੀਆ ਵਿੱਚ ਵੀ ਆਪ ਹੀ ਕਰਦਾ ਹੁੰਦਾ ਸੀ ਘਰ ਦੇ, ਘਰਦਿਆਂ ਨਾਲ ਸਾਰੇ ਕੱਪੜੇ ਧਵਾ ਦੇਣੇ, ਸਾਫ਼ ਸਫਾਈਆਂ ਕਰਨੀਆਂ, ਖਾਣਾ ਬਣਾਉਣਾ, ਸਾਰਾ ਕੁਛ ਆਉਂਦਾ। ਤਾਂ ਨਾ ਜਾਣੇ ਤਾਂ ਕਰਕੇ ਵੀ ਆਪਾਂ ਨੂੰ ਉੱਦਾਂ ਦੀਆਂ ਆਦਤਾਂ ਨੇ ਸਾਫ਼ ਸੁਥਰੇ ਰਹਿਣ ਦੀਆਂ, ਸਾਰੇ ਜਿਹੜੀਆਂ ਚੀਜ਼ਾਂ ਉਹ ਸਮੇਂ ਆਪਦੇ ਮਤਲਬ ਜਿਹੜੀਆਂ ਉਹ ਟਿਕਾਣੇ 'ਤੇ ਹੋਣ। ਤਾਂ ਜੋ ਵੀ ਯਾਰ ਇੱਦਾਂ ਦੀ ਮਤਲਬ ਰੂਮਮੇਟ ਹੁੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਇੱਦਾਂ ਖਿਆਲ ਰੱਖਣਾ ਚਾਹੀਦਾ ਕਿ ਆਪਾਂ ਜਿੱਥੇ ਜਿਹੜੀ ਜਗ੍ਹਾ ਰਹਿੰਦੇ ਹਾਂ, ਉਸ ਚੀਜ਼ ਦਾ ਐਨਵਾਇਰਮੈਂਟ ਆ, ਉਸ ਨੂੰ ਵਧੀਆ ਬਣਾ ਕੇ ਰੱਖੀਏ, ਸਾਫ਼ ਸੁਥਰਾ, ਕਿ ਆਪਾਂ ਜਦੋਂ ਸੁਬਾਹ ਉੱਠੀਏ ਆਪਣਾ ਵੀ ਜਿਹੜਾ ਮਨ ਆ ਉਹ ਮਤਲਬ ਵਧੀਆ ਲੱਗੇ ਆਪਾਂ ਨੂੰ। ਕਿਉਂਕਿ ਆਪਾਂ ਜੇ ਸੁਬਾਹ ਹੀ ਇੱਦਾਂ ਗੰਦ ਮੰਦ ਆਪਦੇ ਆਸੇ-ਪਾਸੇ ਵੇਖਾਂਗੇ ਤਾਂ ਸਾਰਾ ਦਿਨ ਆਪਣਾ ਉੱਦਾਂ ਦਾ ਹੀ ਘਟੀਆ ਬੇਕਾਰ ਹੀ ਜਾਣਾ।